ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈ। ਇਹ ਹੈ ਤਾਂ ਪੰਜਾਬੀ ਦੀ ਜਿਹੜੀ ਗੀਤ ਦਾ ਇੱਕ ਮੁਖੜਾ ਕਹਿ ਲਓ, ਤੇ ਪਰ ਅੱਜ ਇਹ ਸ਼ਬਦ ਕਿਸ ਨੇ ਬੋਲੇ? ਉਹ ਬੋਲੇ ਚਰਨਜੀਤ ਚੰਨੀ ਨੇ। ਚਰਨਜੀਤ ਚੰਨੀ ਮੈਂ ਸੁਣ ਰਿਹਾ ਸੀ ਜਦੋਂ ਹੁਣ ਥੋੜ੍ਹੀ ਦੇਰ ਪਹਿਲਾਂ ਕਹਿ ਰਿਹਾ ਸੀ ਬਾਜਵੇ ਨੂੰ ਕਿ ਬਾਜਵਾ, ਸਾਰਾ ਪੰਜਾਬ, ਸਾਰੀ ਕਾਂਗਰਸ ਬਾਜਵੇ ਨਾਲ ਹੈ ਤੇ ਅਸੀਂ ਬਾਜਵੇ ਦੇ ਨਾਲ ਆ, ਤੇ ਬਾਜਵਾ ਸਾਹਿਬ ਤੁਸੀਂ ਜਿੱਥੇ ਚੱਲੋਗੇ, ਜਿੱਥੇ ਚੱਲੇਗੇ ਚੱਲਾਂਗੇ ਨਾਲ ਤੇਰੇ, ਟਿਕਟਾਂ ਦੋ ਲੈ ਲਈ, ਇਹ ਕਹਿ ਰਿਹਾ। ਤੇ ਮੇਰਾ ਹੀ ਇਹਦੀ ਜਿਹੜੀ ਚਾਰਜਿੰਗ ਘਟ ਗਈ ਹੈ ਤੇ ਬੈਟਰੀ ਮੈਂ ਤਾਰ ਲਿਆ ਮੈਂ ਇੱਕ ਮਿੰਟ, ਫਿਰ ਬਾਕੀ ਆ ਕੇ ਗੱਲ ਕਰਦਾ। ਤ੍ਰਿਪਤਾ, ਮੇਰੇ ਉਹ ਤਾਰ ਕੱਢ ਕੇ ਫੜਾਈ ਇੱਕ ਮਿੰਟ, ਜਾਂ ਆਪਣੇ ਵਾਲੀ ਫੜਾ ਕੇ ਜਿਹੜੀ ਮੇਰੇ ਚਾਰਜਿੰਗ ਇਹਦੀ ਪਤਾ ਨਹੀਂ ਲੱਗਿਆ ਚਾਰਜਿੰਗ ਘਟ ਗਈ ਫੋਨ ਦੀ। ਜਲਦੀ ਦੇ ਦੇ, ਬੰਦ ਹੋ ਰਿਹਾ ਨਾ ਨਹੀਂ ਤਾਂ। ਤੇ ਮੈਂ ਗੱਲ ਕਰ ਰਿਹਾ ਸੀ ਚਰਨਜੀਤ ਚੰਨੀ ਦੀ। ਸੋ ਇਹ ਆਪਣੇ ਆਪ 'ਚ ਇੱਕ ਇੰਡੀਕੇਸ਼ਨ ਹੈਗੀ ਹੈ। ਇਹ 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 ਇੱਕ ਜਿਹੜੀ ਮੈਂ ਕੱਲ੍ਹ ਇੱਕ ਵੀਡੀਓ ਪਾਈ ਸੀ ਕਿ ਇਹ ਜਿਹੜਾ ਬਾਜ ਪ੍ਰਤਾਪ ਸਿੰਘ ਬਾਜਵੇ ਦਾ Grenade Row ਹੈ, ਗ੍ਰਨੇਡ ਰੇੜਕਾ ਹੈ, ਇਹਦਾ ਸਿਆਸੀ ਨਤੀਜਾ ਕੀ ਨਿਕਲੇਗਾ? ਅੱਜ ਵੀ ਇਹ ਸਵਾਲ ਖੜਾ ਹੈ। ਅੱਜ ਜੋ ਕੁਝ ਹੋਇਆ ਮੈਂ ਥੋੜ੍ਹਾ ਜਿਹਾ ਉਹਦਾ ਬਰੀਫ ਕਰਦਾ। ਬਾਜਵਾ, ਪ੍ਰਤਾਪ ਬਾਜਵਾ ਦੀ ਪੁੱਛਗਿੱਛ ਤੋਂ ਬਾਅਦ ਬਾਹਰ ਆ ਗਏ ਨੇ। ਪੁੱਛਗਿੱਛ ਕੀ ਹੋਇਆ, ਬਾਜਵੇ ਨੇ ਕੀ ਕਿਹਾ, ਪ੍ਰਤਾਪ ਸਿੰਘ ਬਾਜਵਾ ਨੇ, ਉਹ ਵੀ ਥੋੜ੍ਹੀ ਜਿਹੀ ਗੱਲ ਕਰਾਂਗੇ। ਪਰ ਇੱਕ ਮੈਂ ਤੁਹਾਨੂੰ ਇੰਡੀਕੇਸ਼ਨ ਦਿੱਤੀ ਕਿ ਜਦੋਂ ਉਹ ਬਾਹਰ ਆਏ ਅੱਜ, ਪਹਿਲਾਂ ਤਾਂ ਜਦੋਂ ਅੰਦਰ ਗਏ ਮੋਹਾਲੀ ਸਾਈਬਰ ਥਾਣੇ 'ਚ, ਉਦੋਂ ਕਾਂਗਰਸੀ ਸਾਰੇ ਇਕੱਠੇ ਹੋਏ ਉੱਥੇ ਬਾਹਰ, ਪ੍ਰਧਾਨ ਰਾਜਾ ਵੜਿੰਗ ਤੋਂ ਲੈ ਕੇ ਪ੍ਰਗਟ ਸਿੰਘ, ਰਾਣਾ ਗੁਰਜੀਤ ਤੇ ਜਿਹੜੇ ਉਹਦੇ ਨਾਲ ਸਿਆਸੀ ਅੰਦਰ ਸ਼ਰੀਕ ਵੀ ਹੈਗੇ ਸੀ ਇਹ ਸੁਖਜਿੰਦਰ ਰੰਧਾਵਾ ਤੇ ਦੂਸਰੇ ਸਾਰੇ ਜਿਹੜੇ ਮੇਨ ਮੇਨ ਨੇਤਾ ਜਿਹੜੇ ਆ, ਉਹ ਸਾਰੇ ਇਕੱਠੇ ਉੱਥੇ ਹੋਏ ਤੇ ਧਰਨੇ 'ਚ ਜਾਣ ਵਾਸਤੇ, ਮਤਲਬ ਉਹਦੇ ਨਾਲ ਜਾਣ ਵਾਸਤੇ, ਪਰ ਨਾਲ ਤਾਂ ਜਾਣ ਨਹੀਂ ਦਿੱਤਾ, ਪਰ ਬਾਹਰ ਸਾਰਾ ਦਿਨ ਉਹ ਧਰਨੇ ਤੇ ਬੈਠੇ ਰਹੇ। ਤੇ ਰਾਜਾ ਵੜਿੰਗ ਨੇ ਐਲਾਨ ਕਰਤਾ ਕਿ ਜਿੰਨਾ ਚਿਰ ਪ੍ਰਤਾਪ ਬਾਜਵਾ ਬਾਹਰ ਨਹੀਂ ਆਉਂਦਾ ਪੁੱਛਗਿੱਛ ਕਰਦੇ, ਓਨਾ ਚਿਰ ਅਸੀਂ ਕਾਂਗਰਸੀ ਸਾਰੇ ਇੱਥੇ ਹੀ ਬੈਠਾਂਗੇ। ਤੇ ਹੋਇਆ ਵੀ ਇੱਦਾਂ, ਕਈ ਘੰਟੇ ਲਗਾਤਾਰ ਉਹਦੀ ਪੁੱਛਗਿੱਛ ਹੋਈ ਪ੍ਰਤਾਪ ਬਾਜਵਾ ਦੀ। ਸਾਈਬਰ ਜਿਹੜਾ ਮੋਹਾਲੀ 'ਚ ਹੈਗਾ ਸਾਈਬਰ ਕ੍ਰਾਈਮ ਸੈੱਲ ਉਹਨਾਂ ਦਾ ਵਿੰਗ ਬਿਲਡਿੰਗ ਹੈ। ਤੇ ਉਸ ਤੋਂ ਬਾਅਦ ਬਾਹਰ ਆ ਕੇ, ਉਦੋਂ ਬਾਹਰ ਜਦੋਂ ਬਾਹਰ ਆਏ ਤਾਂ ਫਿਰ ਉਹ ਸਾਰੇ ਲੀਡਰ ਉਹਦੇ ਆਲੇ ਦੁਆਲੇ ਇਕੱਠੇ ਸੀ, ਸਾਰੇ ਨਾਲ ਸੀਗੇ, ਰਾਜਾ ਵੜਿੰਗ ਵੀ ਨਾਲ ਸੀ।
ਤੇ ਉਹ ਆਪਣੇ ਸਟੈਂਡ ਤੇ ਕਾਇਮ, ਜੋ ਜੋ ਉਹਨੇ ਬਾਹਰ ਆ ਕੇ ਕਿਹਾ। ਅੰਦਰਲੀਆਂ ਗੱਲਾਂ ਅਜੇ ਬਾਹਰ ਆਉਣਗੀਆਂ, ਪੁੱਛਗਿੱਛ ਕੀਤੀ ਇੰਨੇ ਘੰਟੇ, ਪਰ ਜੋ ਉਹਨੇ ਬਾਹਰ ਆ ਕੇ partap bajwa ਨੇ ਕਿਹਾ ਉਹ ਵੀ ਥੋੜਾ ਸੁਣਾ ਦਿੰਦੇ ਆ ਤੇ ਉਦੋਂ ਤੁਹਾਨੂੰ ਹਿਸਾਬ ਲੱਗ ਜਾਏਗਾ ਵੀ ਉਹ ਆਪਣੇ ਸਟੈਂਡ ਤੇ ਅਜੇ ਕਾਇਮ ਹੈ। ਅਜੇ ਉਹ ਇਸ ਗੱਲ ਤੇ ਕੋਈ ਉਹਨਾਂ ਦਾ ਇਹ ਕਹਿ ਲਓ ਕਿ ਪਛਤਾਵਾ ਜਾਂ ਉਹਨਾਂ ਨੇ ਕੋਈ ਨਹੀਂ ਕੀਤਾ। ਥੋੜੀ ਜਿਹੀ ਇਹ ਸੁਣਾ ਦਿੰਦੇ ਆ ਫਿਰ ਤੁਸੀਂ।
ਬੋਲੋ ਸਰ, ਬੋਲੋ, ਤੁਸੀਂ ਬੋਲੋ। ਬਾਜਵਾ ਸਾਹਿਬ ਬੋਲੋ, ਤੁਸੀਂ ਬੋਲੋ, ਬੋਲੋ। ਸਾਰਿਆਂ ਨੂੰ ਸਾਰਿਆਂ ਨੂੰ ਪਹਿਲਾਂ ਮੈਂ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ, ਵਿਸ਼ੇਸ਼ ਤੌਰ ਸਾਡੇ ਵਰਕਰ, ਸਾਡੇ ਸਾਰੇ ਸਾਥੀ, ਸਮੁੱਚੀ ਪੰਜਾਬ ਦੇ ਜਨਤਾ ਦਾ ਮੈਂ ਬਹੁਤ ਮਸ਼ਕੂਰ ਹਾਂ ਕਿ ਉਹਨਾਂ ਦੇ ਆਸ਼ੀਰਵਾਦ ਸਦਕਾ ਅੱਜ ਬਹੁਤ ਓਵਰਵੈਲਮਿੰਗ ਰਿਸਪਾਂਸ ਸਾਰੇ ਪੰਜਾਬ ਚੋਂ ਮਿਲਿਆ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਕ ਛੋਟੇ ਜਿਹੇ ਪ੍ਰਦੇਸ਼ ਕਾਂਗਰਸ ਦੇ ਸੱਦੇ ਤੇ ਹਜ਼ਾਰਾਂ ਸਾਥੀ ਆਏ। ਸਾਨੂੰ ਦੇਖੋ, ਇੱਕ ਗੱਲ ਸੁਣ ਲਓ, ਜੋ ਕੁਝ ਵੀ ਹੋਇਆ ਇਹ ਪੋਲੀਟੀਕਲ ਵੈਂਡੇਟਾ ਥੱਲੇ ਹੋਇਆ। ਜੇ ਅੱਜ as leader of the opposition ਜੇ ਮੈਂ ਕੋਈ ਸਵਾਲ ਕੀਤੇ ਨੇ, ਕਿਉਂਕਿ ਪੰਜਾਬ ਦੇ ਜੋ ਹਾਲਾਤ ਸਨ, ਉਹਨਾਂ ਹਾਲਾਤਾਂ ਤੇ ਅਸੀਂ ਚਿੰਤਿਤ ਸੀ ਸਾਰੇ। ਅਸੀਂ ਸਾਰਿਆਂ ਨੇ ਆਲਰੇਡੀ ਬਹੁਤ ਭਾਰੀ ਕੀਮਤਾਂ ਸਮੁੱਚੇ ਪੰਜਾਬ ਨੇ ਅੱਗੇ ਦਿੱਤੀਆਂ ਨੇ। ਪੈਂਤੀ ਹਜ਼ਾਰ ਤੋਂ ਵੱਧ ਪੰਜਾਬੀ ਪੰਜਾਬੀਆਂ ਦੀ ਸ਼ਹਾਦਤ ਹੋਈ, ਜਿਹਦੇ ਵਿੱਚ ਚੌਵੀ ਸੌ ਕੱਲਾ ਪੰਜਾਬ ਦੀ ਏਕਤਾ ਨੂੰ, ਅਖੰਡਤਾ ਨੂੰ ਬਰਕਰਾਰ ਰੱਖਣ ਵਾਸਤੇ ਕਾਂਗਰਸਮੈਨ ਸਨ। ਪੰਜਾਬ ਨੂੰ ਸ਼ਾਂਤ ਕੀਤਾ। ਇੱਕ ਵਾਰ ਫੇਰ ਪੰਜਾਬ ਦੇ ਵਿੱਚ ਗਿੱਧੇ ਤੇ ਭੰਗੜੇ ਸ਼ੁਰੂ ਹੋਏ ਤਾਂ ਮੈਂ ਅੱਜ ਸਮੁੱਚੀ ਪੰਜਾਬ ਦੀ ਜਨਤਾ, ਆਪਣੀ ਕਾਂਗਰਸ ਦੀ ਲੀਡਰਸ਼ਿਪ ਸੈਂਟਰ ਤੋਂ ਲੈ ਕੇ ਸੂਬੇ ਦੀ, ਸਾਡੇ ਜ਼ਿਲ੍ਹਾ ਦੇ ਪ੍ਰਧਾਨਾਂ ਨੂੰ, ਮੇਰੇ ਐਮਐਲਏ ਕੁਲੀਗਸ, ਸਾਡੇ ਬਲਾਕਾਂ ਦੇ ਪ੍ਰਧਾਨਾਂ ਨੂੰ, ਸਾਡੇ ਪਿੰਡ ਲੈਵਲ ਤੇ ਜਿੰਨੇ ਵਰਕਰ ਸਾਥੀ, ਸਾਡੇ ਸਰਪੰਚ ਪੰਚ, ਉਹਨਾਂ ਦੇ ਆਸ਼ੀਰਵਾਦ ਸਦਕਾ ਹੱਕਾਂ ਦੀ ਲੜਾਈ ਅਸੀਂ ਆਉਂਦੇ ਟਾਈਮ ਵੀ ਲੜਦੇ ਰਵਾਂਗੇ। ਇਹਨਾਂ ਨੇ ਅੱਜ ਸਸਟੇਨਡ ਇਹਨਾਂ ਦੀ ਸਸਟੇਨਡ ਅੱਜ ਇਹਨਾਂ ਨੇ ਮੇਰੇ ਕੋਲ ਸਵਾਲ ਜਵਾਬ ਕੀਤੇ ਨੇ,
ਬਾਜਵਾ ਜੀ, ਆਧਾਰ ਕੀ ਸੀ ਇਹਨਾਂ ਦੀ? ਯਾਰ ਮੇਰੇ ਨੀਚੇ ਕਰੋ ਨਾ ਮਾਈਕ, ਯਾਰ ਮੂੰਹ ਤੇ ਆ ਰਹੇ ਹੈ।
ਉਹਨਾਂ ਸਾਰਿਆਂ ਦਾ ਡਟਵਾਂ ਅਸੀਂ ਜਵਾਬ ਦਿੱਤਾ ਤੇ ਜਦੋਂ ਵੀ ਇਹਨਾਂ ਨੂੰ ਅੱਗੇ ਵੀ ਲੋੜ ਹੋਏਗੀ, ਅਸੀਂ ਤਿਆਰ ਹਾਂ। ਮੈਂ
ਕਿੰਨੇ ਕਿੰਨੇ ਸਵਾਲ ਫਿਰ
ਮੈਂ ਮੈਂ ਦੇਖੋ, ਇੱਕ ਮਿੰਟ ਮੇਰੀ ਬੇਨਤੀ ਸੁਣ ਲਓ। ਬਹੁਤ ਵੱਡੀ ਤਾਦਾਦ ਦੇ ਵਿੱਚ ਗਿਣਤੀ ਮਿੰਤੀ ਤੇ ਮੈਂ ਕਹਿ ਨਹੀਂ, ਪਰ ਤੁਸੀਂ ਵੇਖ ਲਓ, ਦੋ ਵਜੇ ਦੇ ਗਏ ਆ ਤੇ ਹੁਣ ਅੱਠ ਵਜੇ, ਅੱਠ ਵੱਜ ਕੇ ਛੇ ਘੰਟੇ ਲਗਾਤਾਰ ਇਹਨਾਂ ਨੇ ਲੀਡਰ ਆਫ the opposition, ਕੋਈ ਮੈਂ ਕੋਈ ਵੱਡੀ ਹਸਤੀ ਨਹੀਂ ਆ, ਪਰ ਜਿਹੜੀ ਮੇਰੀ ਪੋਜੀਸ਼ਨ ਹੈ ਉਹ ਇੱਕ ਵੱਡੀ ਹੈ।
ਯਾਰ ਇਹ ਹੱਥ ਕਿਹਦਾ ਹੈ ਯਾਰ?
ਡੈਮੋਕ੍ਰੇਸੀ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾ ਸਕਦਾ। ਸੀਐਮ ਤੋਂ ਬਾਅਦ ਨੰਬਰ ਦੋ ਦੀ ਪੋਜੀਸ਼ਨ ਜੇ ਨੰਬਰ ਦੋ ਦੀ ਪੋਜੀਸ਼ਨ ਵਾਲੇ ਤੁਸੀਂ ਥਾਣੇ ਵਿੱਚ ਲਿਆ ਕੇ ਛੇ ਘੰਟੇ ਉਹਦੀ ਸਸਟੇਨਡ ਇੰਟਰੋਗੇਸ਼ਨ ਕਰ ਸਕਦੇ ਹੋ, ਤੇ ਆਮ ਪੰਜਾਬੀ ਦਾ ਕੀ ਹਾਲ? ਤੇ ਮੇਰਾ ਕਸੂਰ ਇੰਨਾ ਹੀ ਹੈ ਤੇ ਮੇਰੀ ਪਾਰਟੀ ਦਾ ਕਸੂਰ ਇੰਨਾ ਹੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਅਮਨ ਤੇ ਕਾਨੂੰਨ ਦੀ ਜਿਹੜੀ ਵਿਵਸਥਾ ਵਿਗੜ ਰਹੀ ਸੀ, ਅਸੀਂ ਆਪਣਾ ਖਦਸ਼ਾ ਜ਼ਾਹਰ ਕੀਤਾ ਸੀ, ਕਿਉਂਕਿ ਅਸੀਂ ਨੱਬੇ ਅਸੀਂ ਅੱਸੀ ਤੇ ਨੱਬੇ ਦੇ ਦਹਾਕੇ ਵਿੱਚ ਵੀ ਰਹੇ ਹਾਂ, ਪਰਿਵਾਰਾਂ ਦੇ ਜੀ ਅਸੀਂ ਕੁਰਬਾਨ ਕਰਾਏ ਨੇ। ਸਾਨੂੰ ਇਹ ਸੀ ਕਿ ਪੰਜਾਬ ਦੇ ਉਹ ਹਾਲਾਤ ਇੱਕ ਵਾਰ ਫੇਰ ਰਿਪੀਟ ਨਾ ਹੋਣ। ਸਾਡਾ ਕਸੂਰ ਇੰਨਾ ਸੀ। ਇਹ ਗੱਲ ਮੇਰਾ ਖਿਆਲ ਹੈ ਭਗਵੰਤ ਮਾਨ ਨੂੰ ਇਹ ਜਿਹੜੀ ਹੈ ਇਹ ਪਚੀ ਨਹੀਂ। ਇਹ ਮੈਂ ਸਮਝਣਾ ਇਸ ਇਹ ਮੇਰੀ ਨਹੀਂ, ਮੇਰੀ ਜਮਾਤ ਦੀ, ਮੇਰੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਦੀ ਨਹੀਂ। ਇਹ ਜਿਹੜਾ ਇੱਕ ਕਨਸਟੀਟਿਊਸ਼ਨ।
ਸੋ ਇਹ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ, ਤਾਂ ਮਤਲਬ ਉਹਨਾਂ ਨੇ ਆ ਕੇ ਉਹਨਾਂ ਦੇ ਕੋਈ ਪਛਤਾਵਾ ਜਾਂ ਕੋਈ ਇਸ ਗੱਲ ਦੀ ਕਿ ਅਸੀਂ ਬਿਆਨ ਵਾਪਸ ਲੈ ਰਹੇ ਹਾਂ ਜਾਂ ਗਲਤੀ ਹੋ ਗਈ, ਕੋਈ ਪਛਤਾਵਾ ਨਹੀਂ ਉਹਨਾਂ ਨੂੰ। ਉਹਨਾਂ ਨੇ ਇਹੀ ਕਿਹਾ ਕਿ ਇਹ ਸਿਆਸੀ ਬਦਲਾਖੋਰੀ ਨਾਲ ਇਹ ਲਿਆ ਗਿਆ ਫੈਸਲਾ, ਸਾਨੂੰ ਕੋਈ ਕੇਸ ਬਣਾਇਆ ਤੇ ਛੇ ਘੰਟੇ ਇੰਟਰੋਗੇਸ਼ਨ ਕੀਤੀ ਗਈ ਹੈ, ਇਹ ਉਹਨਾਂ ਨੇ ਦੱਸਿਆ। ਤੇ ਉਸ ਤੋਂ ਬਾਅਦ ਫਿਰ ਜਿਹੜੇ ਕਾਂਗਰਸੀ ਵਰਕਰ ਉੱਥੇ ਲੀਡਰ ਇਕੱਠੇ ਹੋਏ ਸੀ, ਫਿਰ ਉਹਨਾਂ ਨੂੰ ਐਡਰੈਸ ਕੀਤਾ ਪ੍ਰਤਾਪ ਸਿੰਘ ਬਾਜਵਾ ਨੇ, ਤੇ ਉਹਦੇ ਚੋਂ ਸਭ ਨੇ, ਪ੍ਰਤਾਪ ਸਿੰਘ ਬਾਜਵਾ ਨੇ ਵੀ ਗੱਲ ਕਹੀ ਕਿ ਇਹ ਸਬੱਬ ਬਣ ਗਿਆ ਕਿ ਇਸ ਭਗਵੰਤ ਮਾਨ ਸਰਕਾਰ ਦੇ ਇਸ ਐਕਸ਼ਨ ਨੇ ਸਾਰੀ ਕਾਂਗਰਸ ਇਕੱਠੀ ਕਰਤੀ ਹੈ। ਸਾਰੇ ਜਿਹੜੇ ਆਪਸ ਸਿਆਸੀ ਸ਼ਰੀਕ ਸੀ ਉਹ ਵੀ ਇਕੱਠੇ ਹੋ ਗਏ, ਤਾਂ ਸਾਰੇ ਨੇਤਾ ਜਿਹੜੇ ਆ ਉਹ ਇਸ ਗੱਲ ਤੇ ਇਕਮਤ ਸੀ। ਪ੍ਰਤਾਪ ਸਿੰਘ ਬਾਜਵਾ ਨੇ ਆ ਕੇ ਰਾਜਾ ਵੜਿੰਗ ਦੀ ਸਿਫਤ ਕੀਤੀ ਵੀ ਇਹਨੇ ਲੀਡਰਸ਼ਿਪ ਦਿਖਾਈ, ਦੇਖੋ ਹਾਲਾਂਕਿ ਉਹਦਾ ਆਪਸ ਜਿਹੜੀ ਹੈ ਉਹ ਸ਼ਰੀਕੇਬਾਜ਼ੀ ਅੰਦਰ ਖਾਤੇ ਚੱਲ ਰਹੀ ਹੈ। ਤੇ ਇਸ ਵੇਲੇ ਸਾਰੀ ਲੀਡਰਸ਼ਿਪ ਜਿਹੜੀ ਹੈ ਉਹ ਉਹ ਇੱਕ ਥਾਂ ਇਕੱਠੀ ਹੋਈ। ਬਾਜਵੇ ਨੇ ਵੀ ਇਹ ਗੱਲ ਕਹੀ ਕਿ ਇਕੱਠੇ ਆਪਾਂ ਇਕੱਠੇ ਹੋਏ ਆ ਤੇ ਦੇਖੋ ਇਹਦਾ ਨਤੀਜਾ ਕੀ ਹੈ। ਹਾਲਾਂਕਿ ਸ਼ੱਕ ਸੀ, ਖਦਸ਼ਾ ਸੀ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਸ਼ਾਇਦ ਅਰੈਸਟ ਕੀਤਾ ਜਾਵੇ, ਗ੍ਰਿਫਤਾਰ ਕੀਤਾ, ਪਰ ਉਹ ਜਿਹੀ ਗੱਲ ਨਹੀਂ ਹੋਈ ਕਿਉਂਕਿ ਪ੍ਰਤਾਪ ਸਿੰਘ ਬਾਜਵਾ ਹਾਈ ਕੋਰਟ ਵੀ ਚਲੇ ਗਏ ਨੇ। ਉਹ ਜਿਹੜੀ ਐਫ ਆਈ ਆਰ ਰੱਦ ਕਰਨ ਵਾਸਤੇ ਹਾਈ ਕੋਰਟ ਚਲੇ ਗਏ ਨੇ। ਕੱਲ ਸੋਲਾਂ ਅਪ੍ਰੈਲ ਨੂੰ ਉਹਦੀ ਸੁਣਵਾਈ ਹੋਣੀ ਹੈ, ਸੋ ਹਾਈ ਕੋਰਟ ਵੀ ਚਲੇ ਗਏ ਨੇ ਉਹ। ਤੇ ਉਹਦਾ ਕੀ ਹੈਗਾ ਕਿ ਗ੍ਰਿਫਤਾਰੀ ਨਹੀਂ ਹੋਈ, ਪੁੱਛਗਿੱਛ ਲੰਮੀ ਹੋਈ ਹੈ ਤੇ ਦੁਬਾਰਾ ਪੁੱਛਗਿੱਛ ਕਦੋਂ ਹੋਏਗੀ ਉਹਦੇ ਬਾਰੇ ਅਜੇ ਕੁਝ ਦੱਸਿਆ ਨਹੀਂ ਹੈ। ਤਾਂ ਹੁਣ ਜਿਹੜੀ ਪੁੱਛਗਿੱਛ ਦੇ ਆਧਾਰ ਤੇ ਸਰਕਾਰ ਆਪਣੀ ਰਿਪੋਰਟ ਬਣਾਏਗੀ, ਸਟ੍ਰੈਟਜੀ ਬਣਾਏਗੀ ਤੇ ਕੱਲ ਹਾਈ ਕੋਰਟ 'ਚ ਵੀ ਜੇ ਜਦੋਂ ਕੇਸ ਸੁਣਵਾਈ ਹੋਣੀ ਹੈ, ਉਦੋਂ ਹਾਈ ਕੋਰਟ 'ਚ ਉਹ ਆਪਣਾ ਪੱਖ ਰੱਖੇਗੀ ਸਰਕਾਰ ਕਿ ਇਹਨਾਂ ਨੇ ਕੁਝ ਨਹੀਂ ਦੱਸਿਆ, ਦੱਸਿਆ ਅਸੀਂ ਕੀ ਕਰਨਾ ਚਾਹੁੰਦੇ, ਇਹਨਾਂ ਨੂੰ ਫਿਜ਼ੀਕਲ ਇੰਟਰੋਗੇਸ਼ਨ ਚਾਹੀਦੀ ਹੈ, ਸਾਨੂੰ ਸਾਨੂੰ ਗ੍ਰਿਫਤਾਰੀ ਚਾਹੀਦੀ ਹੈ। ਇਹ ਜਿਹੜੀ ਹੈ ਉਹ ਆਪਣੀ ਹੁਣ ਸਰਕਾਰ ਸਟ੍ਰੈਟਜੀ ਬਣਾਏਗੀ। ਪਰ ਅੱਜ ਦੀ ਇਹ ਹੈ ਕਿ ਅੱਜ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਉਹਨਾਂ ਨੂੰ ਪੁੱਛਗਿੱਛ ਕਰਕੇ ਬਾਹਰ ਆਉਣ ਦਿੱਤਾ ਗਿਆ। ਬਾਹਰ ਆ ਕੇ ਸਾਰੇ ਕਾਂਗਰਸੀ ਇਕੱਠੇ ਸੀ, ਕਾਂਗਰਸੀਆਂ ਨੇ welcome ਕੀਤਾ। ਉੱਥੇ ਤਾਂ ਉਹਨਾਂ ਨੇ ਖਾਣਾ ਵੀ ਲਾਇਆ ਹੋਇਆ ਸੀ ਜਿੱਥੇ ਇਕੱਠੇ ਸੀਗੇ, ਲੰਗਰ ਦਾ ਵੀ ਪ੍ਰਬੰਧ ਕੀਤਾ ਸੀ, ਰਾਤ ਹੋ ਗਈ ਸੀਗੀ। ਤੇ ਸਾਰੇ ਕੁਛ ਦਾ ਮਤਲਬ ਬਹੁਤ ਸਾਰੇ ਲੋਕ ਜਿਹੜੇ ਕਈ ਪੋਲੀਟੀਸ਼ੀਅਨ ਵੀ, ਦੂਸਰੀਆਂ ਪਾਰਟੀਆਂ ਵਾਲੇ ਵੀ, ਇਹ ਡਰਾਮਾ ਇੱਕ ਹਊਆ ਜਿਹੜਾ ਬਣਾਇਆ ਗਿਆ, ਇਹ ਇੱਕ ਡਰਾਮਾ ਹੈ। ਕੋਈ ਕਹਿ ਰਿਹਾ ਕਿ ਕਾਂਗਰਸ ਤੇ ਆਪ ਮਿਲੇ ਹੋਏ ਆ, ਕੋਈ ਕਹਿੰਦਾ partap bajwa ਉਹਨਾਂ ਨੇ ਮਿਲਿਆ ਹੋਇਆ, ਕੋਈ ਕਹਿੰਦਾ ਕਿਸੇ ਨਾਲ ਮਿਲਿਆ ਹੋਇਆ। ਸਾਰੇ ਆਪਣੀ ਆਪਣੀ ਜਿਹੜੀ ਆ ਕਰ ਰਹੇ ਆ। ਤੇ ਇਹਦੇ 'ਚ ਇੱਕ ਨੋਟੇਬਲ ਗੱਲ ਇਹ ਹੋਈ ਕਿ ਸੁਖਬੀਰ ਬਾਦਲ ਜਿਹੜੇ ਅਕਾਲੀ ਦਲ ਦੇ ਨਵੇਂ ਦੁਬਾਰਾ ਚੁਣੇ ਪ੍ਰਧਾਨ ਨੇ, ਮੁੜ ਚੁਣੇ ਗਏ, ਉਹਨਾਂ ਨੇ ਪ੍ਰਤਾਪ ਸਿੰਘ ਬਾਜਵੇ ਦੇ ਹੱਕ ਹੱਕ 'ਚ ਹਾਂ ਦਾ ਨਾਅਰਾ ਮਾਰਿਆ ਕਿ ਇਹ ਭਗਵੰਤ ਮਾਨ ਸਰਕਾਰ ਇਸ ਨੂੰ ਜਾਣਬੁੱਝ ਕੇ ਸਿਆਸੀ ਬਦਲਾਖੋਰੀ ਨਾਲ ਕਾਰਵਾਈ ਕਰੀ ਗਈ। ਉਹਨਾਂ ਨੇ ਇਹ ਤੇ ਬਾਕੀ ਲਗਭਗ ਸਾਰੀਆਂ ਪਾਰਟੀਆਂ ਉਹ ਜਿਹੜੀਆਂ ਨੇ ਉਹ ਪ੍ਰਤਾਪ ਸਿੰਘ ਬਾਜਵੇ ਨੂੰ ਹੀ ਟਾਰਗੇਟ ਕਰ ਰਹੀਆਂ ਨੇ ਕਿ ਉਹਨਾਂ ਨੇ ਹਊਆ ਬਣਾਉਣ ਦੀ ਕੋਸ਼ਿਸ਼ ਕੀਤੀ। ਆਮ ਆਦਮੀ ਪਾਰਟੀ ਨੇ ਵੀ ਅੱਜ ਜਿੱਥੇ ਇੱਧਰ ਮੁਜ਼ਾਹਰਾ ਕੀਤਾ, ਦੂਜੇ ਪਾਸੇ ਆਮ ਆਦਮੀ ਪਾਰਟੀ ਨੇ ਵੀ mohali 'ਚ ਬਹੁਤ ਜਿਹੜਾ ਵੱਡਾ ਇਕੱਠ ਕੀਤਾ, ਮੁਜ਼ਾਹਰਾ ਕੀਤਾ। Aman Arora ਜਿਹੜੇ ਪ੍ਰਧਾਨ ਨੇ ਉਹਨੂੰ ਲੀਡ ਕੀਤਾ। ਉਹਨਾਂ ਨੇ ਇਹੀ ਗੱਲ ਫਿਰ ਚੈਲੰਜ ਕੀਤਾ ਬਾਜਵਾ ਨੂੰ ਕਿ ਦੱਸੇ ਹੋ ਕਿੱਥੇ ਨੇ। Bhawgant Mann ਨੇ ਵੀ ਅੱਜ ਫਿਰ ਕਿਹਾ, ਫਿਰ ਅਟੈਕ ਕੀਤੇ। ਮਤਲਬ ਉਹ ਦੋਵੇਂ ਪਾਸੇ ਪੂਰੀ ਜਿਹੜੀ ਹੈ ਜੰਗ ਜਿਹੜੀ ਹੈ ਸਿਆਸੀ ਜੰਗ ਜਿਹੜੀ ਹੈ ਚੱਲ ਰਹੀ ਹੈ ਕਾਂਗਰਸ ਤੇ ਆਪ ਦੇ ਵਿਚਕਾਰ, ਤੇ partap bajwa ਉਹਦੇ 'ਚ ਬਣੇ ਹੋਏ ਨੇ ਧੁਰਾ ਧੁਰਾ ਬਣੇ ਹੋਏ ਨੇ। ਤੇ ਮੈਂ ਇਸ ਸਾਰੇ ਇਹਦੇ ਚੋਂ ਕਾਨੂੰਨੀ ਤੌਰ ਤੇ ਕੀ ਨਿਕਲੇਗਾ ਕੁਝ ਕਿਹਾ ਨਹੀਂ ਜਾ ਸਕਦਾ, ਕਿਉਂਕਿ ਹਾਈ ਕੋਰਟ ਨੇ ਸੁਣਵਾਈ ਕਰਨੀ ਹੈ, ਅਦਾਲਤਾਂ ਨੇ ਸੁਣਵਾਈ ਕਰਨੀ ਹੈ। ਵੈਸੇ ਉਹ ਜਿਹੜਾ ਜਿਹੜਾ ਕੇਸ ਬਣਾਇਆ ਉਹ ਨਾਨ ਬੇਲੇਬਲ ਧਾਰਾਵਾਂ ਹੈਗੀਆਂ ਨੇ ਤੇ ਪੁਲਿਸ ਅਰੈਸਟ ਕਰ ਸਕਦੀ ਹੈ, ਤੇ ਗੈਰ ਜ਼ਮਾਨਤਯੋਗ ਜਿਹਨੂੰ ਕਹਿੰਦੇ ਆ ਧਾਰਾਵਾਂ ਹੈਗੀਆਂ ਨੇ। ਤੇ ਹੁਣ ਕੋਰਟਾਂ ਦੇ ਵਿੱਚ ਕੀ ਹੁੰਦਾ ਦਿੰਦੀ, ਪਰ ਸਿਆਸੀ ਨਤੀਜੇ ਇਹਦੇ ਸਾਹਮਣੇ ਹੈ। ਮੈਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਸਿਆਸੀ ਨਤੀਜਾ ਬਾਕੀ ਮਸਲਿਆਂ ਨੂੰ ਓਵਰਸ਼ੈਡੋ ਕਰ ਗਿਆ ਮਾਮਲਾ। ਤੇ ਜੇ ਵੈਸੇ ਅਖਬਾਰਾਂ 'ਚ ਵੀ ਆ ਚੁੱਕੀ ਸੀ ਇਹ ਗੱਲ, ਤਾਂ ਭਾਸਕਰ 'ਚ ਆ ਚੁੱਕੀ ਸੀ ਕਿ ਪੁਲਿਸ ਸੂਤਰਾਂ ਦੇ ਮੁਤਾਬਕ ਇਹ ਲਿਖਿਆ ਗਿਆ ਸੀ ਭਾਸਕਰ 'ਚ ਸੁਖਬੀਰ ਬਾਜਵੇ ਦੀ ਰਿਪੋਰਟ ਕੁਝ ਦਿਨ ਪਹਿਲਾਂ ਕਿ ਇਹਦੇ ਨੌ ਗ੍ਰਨੇਡ ਜਿਹੜੇ ਆਏ ਹੋਏ ਨੇ, ਪਤਾ ਨਹੀਂ ਕਿੱਥੇ ਨੇ ਉਹ।
ਤੇ ਚੱਲ ਗਏ ਨੇ ਕੁਝ, ਨੌ ਵਜੇ ਚੱਲੇ ਨਹੀਂ ਹੈਗੇ। ਇਹ ਇਹ ਭਾਸਕਰ ਦੇ ਵਿੱਚ ਛਪਿਆ ਹੋਇਆ ਸੀ ਕਿ ਜੇ Partap Bajwa ਸ਼ਾਇਦ ਇਹ ਕਹਿੰਦਾ ਵੀ ਅਖਬਾਰ ਛਪਿਆ, ਇਹਦੇ ਬਾਰੇ ਸਪਸ਼ਟ ਕਰੇ ਸਰਕਾਰ, ਤਾਂ ਹੋ ਸਕਦਾ ਇਹ ਇੰਨੀ ਗੱਲ ਵੱਧਦੀ ਨਾ, ਪਰ ਜੇ ਵੱਧ ਗਈ ਤਾਂ ਉਹਦਾ ਜਿਹੜਾ ਲਾਅ ਐਂਡ ਆਰਡਰ ਤੇ ਫੋਕਸ ਹੋ ਗਿਆ। ਜਿਵੇਂ ਮੈਂ ਕੱਲ੍ਹ ਵੀ ਕਿਹਾ ਸੀ, ਸਾਰੀਆਂ ਪਾਰਟੀਆਂ ਨੂੰ ਫੋਕਸ ਕਰਨਾ ਪੈ ਗਿਆ ਇਸ ਗੱਲ ਤੇ। ਤੇ ਇਹਦਾ ਜਿਹੜਾ ਸਿਆਸੀ ਨਤੀਜਾ ਇਹ ਹੈ ਕਿ ਇੱਕ ਤਾਂ ਇਹ ਓਵਰਸ਼ੈਡੋ ਹੋ ਗਏ ਦੂਸਰੇ ਮਸਲੇ ਜਿਹੜੇ। ਦੇਖੋ, ਅੱਜ ਸਾਰੇ ਮੋਸਟਲੀ ਚੈਨਲਾਂ ਤੇ ਸ਼ਾਮ ਦੀ ਇਹ ਡਿਬੇਟ ਚੱਲ ਰਹੀ ਸੀ, ਕਵਰੇਜ ਹੋ ਰਹੀ ਹੈ, ਲਾਈਵ ਕਵਰੇਜ ਹੋ ਰਹੀ ਹੈ, ਕਿੱਥੋਂ ਆਏ, ਕੌਣ ਆਏ, ਆਏ ਨਹੀਂ ਆਏ, ਕੀ ਹੋਏਗਾ ਅੱਗੇ, ਕੀ ਹੋਏਗਾ, ਏਜੰਸੀਆਂ ਦਾ ਰੋਲ, ਪੁਲਿਸ ਦਾ ਰੋਲ, ਸਾਰੀ ਇਹੋ ਚਰਚਾ ਹੋਈ ਹੈ। ਤੇ ਦੂਸਰਾ ਮੈਂ ਇਹਦੇ ਚੋਂ ਇਹ ਕਿਹਾ ਸੀ ਕਿ ਜਿਹੜੀ ਵਿਦਨ ਕਾਂਗਰਸ ਇੰਟਰਨਲ ਪੋਲਿਟਿਕਸ ਸੀ, ਜਿਹੜੀ ਅੰਦਰੂਨੀ ਪੋਲਿਟਿਕਸ ਕਾਂਗਰਸ ਦੀ ਸੀ, ਉਹਦੇ ਵਿੱਚੋਂ ਪ੍ਰਤਾਪ ਸਿੰਘ ਬਾਜਵੇ ਨੂੰ ਦੇਖੋ ਕੇਸ ਬਣ ਗਿਆ, ਜੇਲ੍ਹ ਵੀ ਜਾਣਾ ਪੈ ਸਕਦਾ ਹੈ, ਪਰ ਇਹ ਸਿਆਸਤਦਾਨਾਂ ਨੂੰ, ਪੋਲੀਟੀਸ਼ੀਅਨਸ ਨੂੰ ਇਹ ਇੰਨੀ ਗੱਲ ਨਾਲ ਬਹੁਤ ਜ਼ਿਆਦਾ ਕੋਈ ਫਰਕ ਨਹੀਂ ਪੈਂਦਾ। ਮਤਲਬ ਉਹ ਪਿਆ ਤਿਆਰ ਹੁੰਦੇ ਆ। ਇਹ ਜੋ ਜਿਹੀਆਂ ਜਿਹੜੀਆਂ ਜਿਹੜੀਆਂ ਕੇਸਾਂ ਵਾਸਤੇ ਜਾਂ ਜਾਂ ਇਹਦਾ ਵਾਸਤੇ ਤਾਂ ਉਹ ਮਨ ਤੇ ਤੋਂ ਤਿਆਰ ਹੁੰਦੇ ਆ। ਉਹ ਇਹ ਹੁੰਦਾ ਵੀ ਸਿਆਸੀ ਲਾਹਾ, ਸਿਆਸੀ ਫਾਇਦਾ ਕਿਹੜੀ ਗੱਲ 'ਚ ਹੈ, ਇਹ ਸੋਚਣਾ ਹੁੰਦਾ ਉਹਨਾਂ ਨੇ। ਤੇ ਇਹ ਸਾਰੇ ਪ੍ਰੋਸੈਸ ਚੋਂ ਕੱਲ੍ਹ ਵੀ ਮੈਂ ਕਿਹਾ ਸੀ, ਦੇਖੋ ਨੈਸ਼ਨਲ ਲੀਡਰਸ਼ਿਪ ਚੋਂ ਵੀ ਜਿਹੜੇ ਬੋਲੇ ਉਹਨਾਂ ਦੇ ਲੀਡਰ ਬੋਲੇ ਆ, ਜੈਰਾਮ ਰਮੇਸ਼ ਬੋਲਿਆ, ਹੋਰ ਬੋਲੇ ਆ, ਇੱਥੋਂ ਤੱਕ ਕਿ ਹਿਮਾਚਲ ਦੇ ਜਿਹੜੇ ਡਿਪਟੀ ਸੀਐਮ ਨੇ ਉਹਨੇ ਬੋਲਿਆ, ਉਹ ਮੁਕੇਸ਼ ਅਗਨੀਹੋਤਰੀ ਉਹ ਬੋਲਿਆ। ਸੋ ਪ੍ਰਤਾਪ ਬਾਜਵੇ ਦੇ ਨਾਲ ਇਹ ਜਿਵੇਂ ਮੈਂ ਚੰਨੀ ਦੀ ਗੱਲ ਕਰਕੇ ਹਟਿਆ, ਰਾਜਾ ਵੜਿੰਗ ਵੀ ਬੋਲ ਲਿਆ, ਪ੍ਰਗਟ ਵੀ ਬੋਲ ਲਿਆ, ਰਾਣਾ ਗੁਰਜੀਤ ਵੀ ਆਇਆ ਉੱਥੇ, ਜਿਹੜੇ ਉਹਦੇ ਮਤਲਬ ਪਾਰਟੀ ਦੇ ਵਿੱਚ ਸਿਆਸੀ ਸ਼ਰੀਕ ਹੈਗੇ ਸੀਗੇ, ਉਹ ਵੀ ਉਹਦੇ ਨਾਲ ਆ ਕੇ ਖੜੇ ਨੇ। ਸੋ ਸਾਰੇ ਚੋਂ ਕਿੱਸਾ ਕੁੱਤਾ ਜਿਹੜੀ ਮੈਂ ਕੱਲ੍ਹ ਮੈਂ ਜਿਹੜੀ ਗੱਲ ਕਹੀ ਸੀ, ਉਹ ਅੱਜ ਮੈਂ ਥੋੜ੍ਹੀ ਜਿਹੀ ਤੁਹਾਨੂੰ ਦੁਬਾਰਾ ਫੇਰ ਸੁਣਾ ਦਿੰਦਾ, ਤਾਂ ਫੇਰ ਹੋ ਜੀ।
ਲਾਅ ਐਂਡ ਆਰਡਰ ਦੇ ਮੁੱਦੇ ਤੇ ਹੋਰ ਫੋਕਸ ਹੋ ਗਿਆ ਕਿ ਐਕਸ਼ਨ ਐਕਸ਼ਨ ਵੀ ਉਸੇ ਦੀ ਹੋ ਰਿਹਾ ਨਾ, ਜਿਹੜਾ ਕਿ ਸਰਕਾਰ ਲਈ ਚੈਲੰਜ ਵੀ ਬਣਿਆ ਹੋਇਆ, ਕਿਉਂਕਿ ਘਟਨਾਵਾਂ ਵੀ ਰੋਜ਼ ਵਾਪਰੀ ਜਾਂਦੀਆਂ ਨੇ। ਪਰ ਇੱਕ ਗੱਲ ਜਿਹੜਾ ਸਿਆਸੀ ਦਾ ਜਿਹੜਾ ਫਾਲਆਊਟ ਹੈ, ਸਿਆਸੀ ਨਤੀਜਾ ਹੈ ਕਿ ਕਾਂਗਰਸੀ ਸਿਆਸਤ ਜਿਹੜੀ ਕਾਂਗਰਸੀ ਰਾਜਨੀਤੀ, ਉਹ ਪ੍ਰਤਾਪ ਬਾਜਵੇ ਦੁਆਲੇ ਕੇਂਦਰਿਤ ਹੋ ਗਈ ਸਾਰੀ। ਪ੍ਰਤਾਪ ਬਾਜਵੇ ਨੂੰ ਡਾਇਰੈਕਟਲੀ ਇਨਡਾਇਰੈਕਟਲੀ ਕਹ ਲਓ, ਇਸ ਗੱਲ ਨਾਲ ਸਿਆਸੀ ਫਾਇਦਾ ਜ਼ਰੂਰ ਹੋ ਸਕਦਾ ਹੈ, ਕਿਉਂਕਿ ਵਿਦਨ ਕਾਂਗਰਸ ਵੀ ਦਾਅਵੇਦਾਰੀ ਚੱਲ ਰਹੀ ਹੈ, ਦੌੜ ਚੱਲ ਰਹੀ ਸੀ ਜਿਹੜੀ ਚੱਲ ਰਹੀ ਹੈ ਅਜੇ ਵੀ, ਕਿ ਅਗਲੀ ਦੋ ਹਜ਼ਾਰ ਸਤਾਈ ਲਈ ਸੀਐਮ ਚਿਹਰਾ ਕੌਣ ਹੋਵੇ ਜਾਂ ਸਟੇਟ ਦਾ ਲੀਡਰ ਕੌਣ ਹੋਵੇ।
ਕਾਂਗਰਸ ਦਾ, ਉਹਦੇ 'ਚ ਜਿਹੜੀ ਉਸ ਕਸ਼ਮਕਸ਼ ਦੇ ਵਿੱਚ ਇਹ ਸਾਰੀ ਡਿਵੈਲਪਮੈਂਟ ਜਿਹੜੀ ਹੈ ਉਹ ਬਾਜਵੇ ਤੇ ਸਿਆਸਤ ਫੋਕਸ ਹੋ ਜਾਏਗੀ। ਬਾਜਵਾ ਜਿਹੜਾ ਆਪਣੇ ਆਪ ਨੂੰ ਜਾਂ ਉਹਦੇ ਆਲੇ ਦੁਆਲੇ ਨੂੰ ਵਿਕਟਮ ਬਣਾ ਕੇ ਪੇਸ਼ ਕਰਨਗੇ। ਸਰਕਾਰ ਦੇਖੋ, ਅੱਜ ਰਾਜਾ ਵੜਿੰਗ ਨੂੰ ਉਹਦੀ ਹਮਾਇਤ ਕਰਨੀ ਪਈ, ਬੋਲਣਾ ਪਿਆ ਤੇ ਬਰਨਾਲੇ ਅੱਜ ਡੈਮੋਨਸਟ੍ਰੇਸ਼ਨ ਹੋਇਆ ਤੇ ਕੱਲ ਪੰਦਰਾਂ ਤਰੀਕ ਨੂੰ ਵੜਿੰਗ ਨੇ, ਰਾਜਾ ਵੜਿੰਗ ਨੇ ਜਿਹੜੇ ਪ੍ਰਧਾਨ ਨੇ ਕਾਂਗਰਸ ਦੇ, ਐਲਾਨ ਕੀਤਾ ਕਿ ਚੰਡੀਗੜ੍ਹ 'ਚ ਡੈਮੋਨਸਟ੍ਰੇਸ਼ਨ ਕਰਾਂਗੇ। ਤਾਂ ਇਹਦਾ ਮਤਲਬ ਕੀ ਹੈ ਕਿ ਰਾਜਨੀਤੀ ਜਿਹੜੀ ਕਾਂਗਰਸੀ ਉਹ partap bajwa ਦੇ ਘੁੰਮਣ ਲੱਗੀ ਤੇ partap bajwa ਵਿਕਟਮ ਦੇ ਤੌਰ ਤੇ ਪੇਸ਼ ਹੋਣਗੇ, ਪੇਸ਼ ਕੀਤੇ ਜਾਣਗੇ ਤੇ ਜਿਹਦਾ ਮਤਲਬ ਉਹਨਾਂ ਨੂੰ ਸਿੰਪਥੀ ਮਿਲੇ, ਇਸ ਤਰ੍ਹਾਂ ਦੀ ਹੋਈ।
ਆ ਲੈ ਫੜ, ਚਾਹ ਡੱਫ ਲੈ।
ਸੋ ਜੋ ਮੈਂ ਕੱਲ ਕਿਹਾ ਸੀ ਉਹੀ ਅੱਜ ਹੋਇਆ। ਉਸੇ ਤਰ੍ਹਾਂ ਹੀ partap bajwa ਦੇ ਦੁਆਲੇ ਇਕੱਠੇ ਹੋਏ ਸਾਰੇ, ਉਹਨਾਂ ਨੂੰ ਸਪੋਰਟ, ਦੇਖੋ ਜੀ ਉਹ ਮਤਲਬ ਉਹ ਵਿਕਟਮ ਦੇ ਤੌਰ ਤੇ ਕਿ ਸਾਡਾ ਵਿਤਕਰਾ ਹੋ ਰਿਹਾ, ਸਾਡੇ ਤੇ ਅਟੈਕ ਹੋ ਰਿਹਾ। ਉਹ ਉਹੀ ਗੱਲ ਜਿਹੜੀ ਮੈਂ ਕਹਿ ਰਿਹਾ ਸੀਗਾ, ਕੱਲ ਕਹੀ ਸੀ, ਤੇ ਇਹਦੇ ਚ ਵੀ ਵੀ ਉਹ partap bajwa ਜਿਹੜਾ ਹੈ ਉਹ ਉਸ ਨੂੰ ਸਿਆਸੀ ਲਾਹਾ ਹੋ ਗਿਆ ਵਿਦਨ ਕਾਂਗਰਸ ਜਿਹੜੀ ਪੋਲਿਟਿਕਸ ਚੱਲ ਰਹੀ ਹੈ ਉਹਦੇ 'ਚ। ਤੇ ਇੱਕ ਤਾਂ ਇਹਦਾ ਇਹ ਹੋ ਗਿਆ ਜਿਹੜਾ ਐਸਪੈਕਟ ਇਹ ਇਸ ਇਸ ਅੱਜ ਇਹ ਜਿਹੜੀ ਡਿਵੈਲਪਮੈਂਟ ਦਾ। ਦੂਸਰਾ ਮੈਂ ਇੱਕ ਹੋਰ ਪਹਿਲੂ ਬੜਾ ਇਹਦਾ ਹੈ ਕਿ Sunil Jakhar ਫੇਰ ਸਰਗਰਮ ਹੋ ਗਏ ਨੇ, Sunil Jakhar ਫੇਰ ਮੈਦਾਨ 'ਚ ਆ ਗਏ ਨੇ। ਠੰਡੇ ਪਏ ਹੋਏ ਸੀ, ਪਿੱਛੇ ਹੋ ਗਏ ਸੀ, ਪ੍ਰਧਾਨਗੀ ਬੀਜੇਪੀ ਦੀ ਤੋਂ ਅਸਤੀਫਾ ਦੇ ਚੁੱਕੇ ਨੇ ਤੇ ਉਹਦਾ ਕੋਈ ਅਜੇ ਨਿਬੇੜਾ ਨਹੀਂ ਹੋਇਆ, ਤੇ ਉਹ ਉਹ ਮੁੜ ਕੇ ਐਕਟਿਵ ਹੋ ਗਏ ਨੇ, ਮੁੜ ਕੇ ਅੱਗੇ ਆ ਗਏ। ਦੇਖੋ ਪਹਿਲੇ ਦਿਨ ਜਿੱਦੇ ਇਹ ਪ੍ਰਤਾਪ ਬਾਜਵੇ ਨੇ ਦਿੱਤਾ, ਉਸੇ ਦਿਨ ਵੀ, ਫਿਰ ਅਗਲੇ ਦਿਨ ਵੀ, ਫਿਰ ਕੱਲ੍ਹ ਵੀ, ਫਿਰ ਇੱਕ ਟੀਵੀ ਚੈਨਲ ਨੇ ਵੀ ਇੰਟਰਵਿਊ ਦਿੱਤੀ, ਪੋਡਕਾਸਟ, ਅੱਜ ਫਿਰ ਬੋਲੇ ਉਹ। ਫਿਰ ਪਹਿਲਾਂ ਸੁਖਬੀਰ ਬਾਦਲ ਜਦੋਂ ਬੀਜੇਪੀ ਬਾਰੇ ਬੋਲੇ ਸੀ ਤਾਂ ਉਦੋਂ ਪਹਿਲੇ ਦਿਨ ਉਦੋਂ ਰਿਐਕਸ਼ਨ ਦਿੱਤਾ ਆਪਣਾ, ਤੇ ਫਿਰ ਹੁਣ ਇਸ ਐਪੀਸੋਡ ਤੇ ਸਾਰਾ ਉਹ ਆਪਣਾ ਜੋ ਵੀ ਵਿਊਜ਼ ਹੈਗੇ ਆਪਣੇ ਤੇ ਬੀਜੇਪੀ ਦੇ ਪੁਆਇੰਟ ਆਫ ਵਿਊ ਨਾਲ, ਕੁਝ ਪਰਸਨਲ ਵੀ ਹੈਗੇ, ਕੁਝ ਬੀਜੇਪੀ ਦੇ ਉਹ ਦੇ ਰਹੇ ਨੇ। ਸੋ ਇਸ ਸਾਰੇ ਡਿਵੈਲਪ ਜਿਹੜਾ ਬਹੁਤ ਗ੍ਰਨੇਡ ਤਾਂ ਪਤਾ ਨਹੀਂ ਜੀ ਚੱਲਣਗੇ ਕਿ ਹੈਗੇ ਕਿ ਨਹੀਂ ਹੈਗੇ, ਚੱਲਣਗੇ ਕਿ ਨਹੀਂ ਚੱਲਣਗੇ। ਪਿਛਲਿਆਂ ਨੂੰ ਛੱਡ ਦਈਏ, ਪਿਛਲੇ ਤਾਂ ਚੱਲਦੇ ਹੀ ਰਹੇ ਐਕਚੁਅਲ, ਅਗਲੇ ਦਾ ਪਤਾ ਨਹੀਂ। ਪਰ ਇਹਦੇ ਚੋਂ ਸਿਆਸੀ ਜਿਹੜੀਆਂ ਜਿਹੜੀਆਂ ਨਵੀਆਂ ਲਗਰਾਂ ਜ਼ਰੂਰ ਫੁੱਟ ਆਈਆਂ ਨੇ, ਉਹਦੇ 'ਚ Sunil Jakhar ਮੁੜ ਕੇ ਸਰਗਰਮ ਆ ਗਏ ਨੇ, ਮੈਦਾਨ 'ਚ ਆ ਗਏ ਨੇ, ਤੇ ਉਧਰ ਕਾਂਗਰਸ ਇਕੱਠੀ ਹੋ ਗਈ ਹੈ, ਕਾਂਗਰਸ ਦੀ ਲੀਡਰਸ਼ਿਪ ਇਕੱਠੀ ਹੋ ਗਈ ਹੈ। ਮਤਲਬ ਕੱਲ੍ਹ ਵਾਲੀ ਗੱਲ 'ਚ ਮੈਂ ਇੱਕ ਜੋੜ ਹੋਰ ਦਿੰਦਾ ਕਿ ਸਿਆਸੀ ਬਾਜਵਾ ਫਾਇਦਾ ਬਾਜਵੇ ਨੂੰ ਹੋ ਗਿਆ ਵਿਦਨ, ਪਰ ਕਾਂਗਰਸ ਦੀ ਲੀਡਰਸ਼ਿਪ ਨੂੰ ਇਕੱਠਾ ਹੋਣਾ ਪੈ ਗਿਆ, ਇਹ ਕਹਿ ਲਓ ਇਕੱਠਾ ਹੋਣਾ ਪੈ ਗਿਆ। ਸੋ ਇਹ ਉਧਰ Sunil Jakhar ਵੀ ਮੈਦਾਨ 'ਚ ਆ ਗਏ ਨੇ। ਹੁਣ ਉਹ ਬੀਜੇਪੀ 'ਚ ਉਹਨਾਂ ਨੂੰ ਕੀ ਪੋਜੀਸ਼ਨ ਮਿਲੇਗੀ ਕੀ ਨਹੀਂ, ਉਹ ਅਲੱਗ ਗੱਲ ਹੈ, ਪਰ ਉਹ ਉਹ ਜਿਹੜੀ ਉਹ ਥੋੜ੍ਹਾ ਆਪਣੇ ਆਪ ਹੀ ਬਨਵਾਸ ਲਿਆ ਸੀ ਜਿਹੜਾ ਸਿਆਸਤ ਦਾ, ਉਹਦੇ ਚੋਂ ਬਾਹਰ ਆ ਗਏ ਨੇ ਸਰਗਰਮ ਹੋ ਕੇ। ਕੁਛ ਦੇਰ ਪਹਿਲਾਂ ਹੀ ਬਾਹਰ ਆ ਗਏ ਸੀ ਉਹ ਸਿਰਫ ਪਹਿਲਾਂ, ਪਰ ਹੁਣ ਤਾਂ ਉਹ ਸਰਗਰਮ ਹੋ ਕੇ ਬਾਹਰ ਆ ਗਏ ਨੇ। ਥੋੜ੍ਹੇ ਜਿਹੇ ਮੈਂ ਨਾਂ ਪੜ੍ਹਦੇ ਆ ਜਿਹੜੇ ਜੁੜੇ ਹੋਏ ਨੇ। ਮੋਨਿਕਾ ਸ਼ਰਮਾ, ਹਰਪ੍ਰੀਤ ਕੌਰ, ਗੁਰਦੀਪ ਬਰਾੜ ਕਹਿੰਦੇ ਤੁਹਾਡੀ ਪੱਤਰਕਾਰੀ ਸਹੀ ਹੈ। ਗੁਰਬਚਨ ਸਿੰਘ ਵੜੈਚ, ਬੂਟਾ ਸਿੱਧੂ, ਭੀਮ ਸੈ ਭੀਮ ਸੈਨ ਭੀਮ, ਵਾਹ ਭੀਮ ਸੈਨ ਰਾਮਪੁਰੇ ਵਾਲੇ ਤਾਂ ਨਹੀਂ ਇਹ, ਮੇਰੇ ਪੁਰਾਣੇ ਮਿੱਤਰ। ਮੋਨਿਕਾ ਸ਼ਰਮਾ, ਜਸਵੰਤਪੁਰੀ, ਤਰਸੇਮ ਲਾਲ ਭਾਰਦਵਾਜ, ਅਸ਼ਵਨੀ ਅੱਜੂ, ਸ਼ਸ਼ੀ ਬਾਲਾ, ਤਰਸੇਮ ਲਾਲ, ਗੁਰਪ੍ਰੀਤ ਬਰਾੜ, ਬਲੌਸਮ ਟਿਵਾਣਾ, ਹੋਰ ਕਾਫੀ ਸਾਰੇ ਜੁੜੇ ਨੇ। ਹੁਣ ਪਹਿਲਾਂ ਜੁੜੇ ਵੀ ਸੀ ਕੁਛ, ਹੁਣ ਮੇਰੇ ਖਿਆਲ ਸੌਣ ਦੇ ਚੱਕਰ 'ਚ ਗਏ ਜਾਂ ਆਪਾਂ ਲੇਟ ਹੋ ਗਏ ਨਾ ਅੱਜ, ਖਾਣਾ ਖੁਣਾ ਵੀ ਖਾ ਖਾਣ ਦਾ ਵਕਤ ਹੈ, ਕਈਆਂ ਦਾ ਸੌਣ ਦਾ ਵਕਤ ਹੈ। ਤੇ ਮੈਂ ਫੇਰ ਇੱਥੇ ਕੰਕਲੂਡ ਕਰ ਲਾਂ, ਸਿਰਫ ਇਸੇ ਮਸਲੇ 'ਤੇ ਅੱਜ, ਬਾਕੀ ਮਸਲਿਆਂ 'ਤੇ ਹੋਰ ਤੇ ਗੱਲ ਨਹੀਂ ਕੀਤੀ, ਕਿ ਇਹ ਜਿਹੜਾ ਸਾਰਾ ਲੋਕਾਂ ਨੂੰ ਤਾਂ ਦੇਖੋ, ਲੋਕ ਸਿਆਸੀ ਜਿਹੜੇ ਲੀਡਰ ਜੋ ਕੁਝ ਬੋਲਦੇ ਕਰਦੇ ਨੇ ਕਰਦੇ ਨੇ, ਉਹਦੇ ਬਾਰੇ ਬਹੁਤ ਸਾਰੇ ਜਿਹੜੇ ਜ਼ਰੂਰੀ ਨਹੀਂ ਕਿ ਉਹਨਾਂ ਦਾ ਇਤਬਾਰ ਕਰਨ। ਬਹੁਤ ਸਾਰੇ ਉਹਨਾਂ ਦੇ ਬੋਲਚਾਲ ਨੂੰ, ਉਹਨਾਂ ਦੇ ਭਾਸ਼ਣਾਂ ਨੂੰ ਲੋਕ ਸਮਝਦੇ ਸਿਆਸੀ ਡਰਾਮਾ ਕਰਦੇ ਆ। ਇਹ ਵੀ ਨਹੀਂ ਪਤਾ ਹੁੰਦਾ ਕੌਣ ਕਿੱਧਰ ਹੈ, ਕੋਈ ਕਿਸੇ ਦੇ ਕਿਹਦੇ ਨਾਲ ਕੱਲ੍ਹ ਨੂੰ ਕਿਹਦੇ ਨਾਲ ਮਿਲੇਗਾ, ਅੱਜ ਕਿਹਦੇ ਨਾਲ ਹੈਗਾ। ਇਹ ਸਾਰਾ ਕੁਝ ਲੋਕਾਂ ਦੇ ਮਨਾਂ 'ਚ ਸਵਾਲ ਸ਼ੰਕੇ ਖੜ੍ਹੇ ਹੁੰਦੇ ਆ। ਪਰ ਫਿਲਹਾਲ ਜਿਹੜੇ ਦੋ ਨਤੀਜੇ ਮੈਂ ਕੱਢੇ ਜਿਹੜੇ, ਉਹ ਇੱਕ ਇੱਕ ਤਾਂ ਪ੍ਰਤਾਪ ਬਾਜਵੇ ਨੂੰ ਫਾਇਦਾ ਹੋ ਗਿਆ ਤੇ ਦੂਸਰਾ ਕਾਂਗਰਸ ਲੀਡਰਸ਼ਿਪ ਨੂੰ ਇਕੱਠਾ ਹੋਣਾ ਪੈ ਗਿਆ ਇੱਕ ਪਲੇਟਫਾਰਮ ਤੇ, ਤੇ ਉਹਨਾਂ ਨੇ ਇੱਕ ਯੂਨਾਈਟਿਡ ਫੇਸ ਜਿਹੜਾ ਅੱਜ ਕਾਂਗਰਸ ਪਾਰਟੀ ਨੇ ਆਪਣਾ ਦਿੱਤਾ। ਰਾਜੇ ਵੜਿੰਗ ਦੀ ਨੇ ਪਹਿਲ ਕਦਮੀ ਕੀਤੀ, ਬਾਕੀ ਸਾਰੇ ਲੀਡਰ ਇਕੱਠੇ ਹੋਏ ਕਿਉਂਕਿ ਉਹਨਾਂ ਦੀ ਕੰਪਲਸ਼ਨ ਬਣ ਗਈ, ਮਜਬੂਰੀ ਬਣ ਗਈ, ਪਰ ਇੱਕ ਯੂਨਾਈਟਿਡ ਫੇਸ ਜਿਹੜਾ ਕਾਂਗਰਸ ਨੂੰ ਦੇਣਾ ਪੈ ਗਿਆ। ਗ੍ਰਨੇਡ ਪਤਾ ਨਹੀਂ ਚੱਲਣਗੇ ਕਦੇ ਮਿਲਣਗੇ ਕਿ ਨਹੀਂ ਮਿਲਣਗੇ, ਜਾਂ ਹੈ ਕਿ ਨਹੀਂ ਹੈ ਉਹ ਵੀ ਨਹੀਂ ਪਤਾ, ਪਰ ਇਹਦੇ ਨਤੀਜਾ ਫਾਇਦਾ ਕਾਂਗਰਸ ਤੇ ਬਾਜਵੇ ਨੂੰ ਜ਼ਰੂਰ ਹੋ ਗਿਆ। ਸਰਕਾਰ ਜਿਹੜੀ ਆਮ ਆਦਮੀ ਪਾਰਟੀ, ਉਹਨਾਂ ਨੇ ਇਸ ਗੱਲ ਦਾ ਉਹ ਇਸ ਗੱਲ ਦਾ ਕ੍ਰੈਡਿਟ ਲੈ ਕੇ ਅਸੀਂ ਇਹਨਾਂ ਨੂੰ ਐਕਸਪੋਜ਼ ਕੀਤਾ, ਇਹ ਝੂਠ ਬੋਲ ਰਹੇ ਆ, ਇਹ ਲੋਕਾਂ ਨੂੰ ਹਊਆ ਪੈਦਾ ਕਰਨ ਦੀ ਕੋਸ਼ਿਸ਼ ਕੀਤੀ। ਸਰਕਾਰ ਆਪਣੀ ਜਗ੍ਹਾ ਸੰਤੁਸ਼ਟ ਹੈ, ਪਰ ਇਸ ਉਹਨਾਂ ਸਰਕਾਰ ਵਾਸਤੇ ਦੂਸਰਾ ਚੈਲੰਜ ਹੈਗਾ ਹੀ ਹੈਗਾ। ਲਾਅ ਐਂਡ ਆਰਡਰ ਤੇ ਫੋਕਸ ਹੋਈ ਗੱਲ, ਉਹ ਲਾਅ ਐਂਡ ਆਰਡਰ ਤੇ ਫੋਕਸ ਜਦੋਂ ਹੁੰਦੀ ਹੈ ਤੇ ਸਰਕਾਰ ਵਾਸਤੇ ਚੈਲੰਜ ਹੈ ਕਿ ਉਸ ਨੂੰ ਠੀਕ ਠਾਕ ਰੱਖਣਾ, ਕਾਇਮ ਰੱਖਣਾ, ਤਾਂ ਕਿ ਅਗਲੇ ਅੱਗੇ ਨੂੰ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਵਾਪਰਨ। ਤੇ ਅੱਜ ਲਈ ਇੰਨਾ ਹੀ, ਬਹੁਤ ਮਿਹਰਬਾਨੀ। ਕੱਲ੍ਹ ਫੇਰ ਕਿਸੇ ਇਸੇ ਤਰ੍ਹਾਂ ਦੇ ਚਲੰਤ ਮਸਲੇ ਤੇ ਗੱਲ ਕਰਾਂਗੇ। ਬਹੁਤ ਮਿਹਰਬਾਨੀ।